ਜੁਗ ਜੁਗ ਅਟਲ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਤਾਰਕ ਪਿਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਾਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਾਮਤਾਂ ਦੇ ਸਦਕਾ ਕਲਯੁਗ ਦੇ ਇਸ ਭਿਆਨਕ ਸਮੇਂ ਅੰਦਰ ਸਾਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੋਇਆ ਹੈ। ਆਓ ਜੀ ਗੁਰਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਰਾਗ ਟੋਡੀ ਦੇ ਅੰਦਰ ਪੰਜਵੇਂ ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਸਰਵਣ ਕੀਤਾ ਹੈ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 711 ਤੇ ਸੁਭਾਇਮਾਨ ਹੈ। ਸਤਿਗੁਰੂ ਪਾਵਨ ਸ਼ਬਦ ਦੇ ਰਾਹੀਂ ਰਹਿਮਤ ਕਰ ਰਹੇ ਹਨ, ਬਖਸ਼ਿਸ਼ ਕਰ ਰਹੇ ਹਨ। ਹਰ ਬਿਸਰਤ ਸਦਾ ਖੁਆਰੀ। ਵੀ ਜੇ ਅਸੀਂ ਪਰਮਾਤਮਾ ਦੇ ਨਾਮ ਨੂੰ ਭੁਲਾ ਦਈਏ, ਖੁਆਰੀ ਮਨੁੱਖ ਦੀ ਮਾਇਆ ਦੇ ਹੱਥੋਂ ਬੇਪੱਤੀ, ਬੇਇੱਜ਼ਤੀ ਹੁੰਦੀ ਹੈ। ਅਸੀਂ ਕਹਿੰਦੇ ਹਾਂ ਵੀ ਫਲਾਣੇ ਨੇ ਮੈਨੂੰ ਬੇਇੱਜ਼ਤ ਕੀਤਾ ਹੈ। ਸਾਹਿਬ ਆਖਿਆ ਤੇਰੀ ਮਾਇਆ ਹੱਥੋਂ ਬੇਪੱਤੀ ਹੋਵੇਗੀ। ਉਹ ਕਿਵੇਂ ਜੀ? ਮਾਇਆ ਦੇ ਢਹੇ ਚੜ੍ਹ ਕੇ, ਮਾਇਆ ਦੇ ਪਿੱਛੇ ਲੱਗ ਕੇ ਤੂੰ ਕੁਕਰਮ ਕਰਨੇ ਆਰੰਭ ਕਰ ਦੇਗਾ। ਮਾੜੇ ਕੰਮਾਂ ਵਿੱਚ ਤੈਨੂੰ ਇਹ ਪੰਜ ਵਿਕਾਰ ਲੈ ਜਾਣਗੇ। ਇਹਨੂੰ ਗੁਰਬਾਣੀ ਨੇ ਇਸ ਤਰ੍ਹਾਂ ਵੀ ਆਖਿਆ, ਮਾਇਆ ਕਾਰਨ ਧਾਵਹਿ ਮੂਰਖ ਲੋਕ ਅਜਾਨ। ਵੀ ਤੇ ਮਾਇਆ ਕਰਕੇ ਦੌੜਦੇ ਨੇ, ਮਾਇਆ ਕਰਕੇ ਮਾੜੇ ਕੰਮ ਕਰਦੇ ਨੇ, ਮਾਇਆ ਕਰਕੇ ਕੁਕਰਮ ਕਰਦੇ ਹਨ, ਮਾਇਆ ਕਰਕੇ ਅਧਰਮੀ ਬਣਦੇ ਨੇ, ਮਾਇਆ ਪਿੱਛੇ ਲੱਗ ਕੇ ਜ਼ੁਲਮ ਕਰਦੇ ਨੇ, ਪਾਪ ਕਰਦੇ ਨੇ, ਅਤਿਆਚਾਰ ਕਰਦੇ ਹਨ। ਤੇ ਮਾਇਆ ਬੜੀ ਤਾਕਤਵਰ ਹੈ। ਸਾਹਿਬ ਆਖਿਆ ਇਹਦੇ ਅੰਦਰ ਇੰਨੀ ਸੱਤਾ ਹੈ ਵੀ ਇਹ ਆਪਣੀ ਤਾਕਤ ਜਦੋਂ ਵਿਖਾਉਂਦੀ ਤੈਨੂੰ ਸਮਝ ਹੀ ਨਹੀਂ ਆਉਂਦੀ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ। ਦੰਦਾਂ ਤੋਂ ਬਿਨਾਂ ਹੀ ਸਮੂਲਚਾ ਨਿਕਲ ਜਾਂਦੀ ਮਨੁੱਖ ਨੂੰ।
ਵੀ ਦੰਦ ਤੇ ਹੈ ਨਹੀਂ ਸਨ, ਨਾ ਕੋਈ ਦੁੱਖ ਦਿੱਤਾ, ਨਾ ਕੁਝ, ਪਰ ਲੁੱਟਿਆ ਗਿਆ ਮਨੁੱਖ, ਮਾਰਿਆ ਗਿਆ ਮਨੁੱਖ। ਇਸ ਤਰ੍ਹਾਂ ਜ਼ਿੰਦਗੀ ਨੂੰ ਰੋਲ ਦਿੱਤਾ ਵੀ ਇਹਨੇ ਆਖਿਆ ਵੀ ਮੈਂ ਤੇ ਹੁਣ ਜ਼ਿੰਦਗੀ ਜਿਉਣ ਜੋਗਾ ਹੀ ਨਹੀਂ। ਇੰਨਾ ਬੇਪਤ ਕਰ ਦਿੱਤਾ, ਇੰਨੇ ਮਾੜੇ ਕੰਮ ਕਰਵਾ ਲਏ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ, ਬਿਨਾਂ ਦੰਦਾਂ ਤੋਂ ਖਾ ਗਈ ਜੀ ਜਗਤ ਨੂੰ। ਸਾਹਿਬ ਆਖਿਆ ਖਾਧੇ ਕੌਣ ਨੇ? ਮਨਮੁਖ ਖਾਧੇ, ਗੁਰਮੁਖ ਉਬਰੇ। ਇਹਨੇ ਮਨਮੁਖਾਂ ਨੂੰ ਖਾ ਲਿਆ ਜੀ, ਗੁਰਮੁਖਾਂ ਦਾ ਉਧਾਰ ਹੋ ਗਿਆ, ਮਨਮੁਖ ਲੁੱਟੇ ਗਏ, ਖਾਧੇ ਗਏ, ਮਾਰੇ ਗਏ। ਬਚੇ ਕਿਹੜੇ? ਜਿਨੀ ਸੱਚ ਨਾਮ ਚਿਤ ਲਾਇਆ। ਮਨਮੁਖ ਖਾਧੇ, ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਸੱਚੇ ਨਾਮ ਬੜੀ ਸਤਾਉਂਦੀ, ਇਹਦਾ ਆਪਣਾ ਆਪਣਾ ਵਜਦ ਹੈ, ਤਰੀਕਾ ਹੈ ਸਤਾਉਣ ਦਾ। ਗੁਰਬਾਣੀ ਨੇ ਕੇਵਲ ਧਨ ਨੂੰ ਮਾਇਆ ਨਹੀਂ ਆਖਿਆ ਵੀ ਰੁਪਈਏ ਆ ਗਏ ਮਾਇਆ। ਸਤਿਗੁਰਾਂ ਆਖਿਆ ਹਰ ਉਹ ਚੀਜ਼ ਜਿਹੜੀ ਤੈਨੂੰ ਰੱਬ ਨਾਲੋਂ ਤੋੜ ਕੇ ਸੰਸਾਰ ਨਾਲ ਜੋੜੇ, ਉਹ ਤੇਰੇ ਵਾਸਤੇ ਮਾਇਆ ਹੈ। ਤੇ ਇਹਦੇ ਨਾਲੋਂ ਟੁੱਟ ਕੇ ਤੇ ਦੁਖੀ ਹੋਵੇਂਗਾ। ਤੋੜਦੀ ਕਿਵੇਂ ਹੈ ਜੀ? ਥੋੜ੍ਹੀ ਜਿਹੀ ਸ਼ੋਹਰਤ ਆਈ, ਕੁਰਸੀ ਆ ਗਈ, ਤਾਕਤ ਆ ਗਈ, ਸੱਤਾ ਆ ਗਈ, ਮਾਣ ਆ ਗਿਆ। ਮਾਇਆ ਕੇ ਦੋ ਦਾਉ ਹੈ, ਕਰੇ ਦੋਏ ਜੁੱਤ ਮਾਰ, ਆਏ ਤਉ ਬਉਰਾਏ ਨਰ, ਜਾਏ ਕਰੇ ਖੁਆਰ। ਇਹਦੇ ਦੋ ਦਾਅ ਨੇ, ਦੋ ਪੇਚ ਨੇ। ਸਾਹਿਬ ਆਖਿਆ ਦੋਵਾਂ ਵਾਰੀ ਉਹ ਅਦੀਬ ਲਿਖਦਾ ਹੈ ਵੀ ਦੋਵੇਂ ਵਾਰੀ ਇਹ ਜੁੱਤੀ ਮਾਰਦੀ। ਜਦੋਂ ਮਾਇਆ ਆਈ, ਛਾਤੀ ਆਕੜ ਗਈ, ਮੁੱਛਾਂ ਕੁੰਡੀਆਂ ਕਰ ਲਈਆਂ, ਝੂਣ ਝੂਣ ਕੇ ਤੁਰਦਾ ਹੈ। MLA, MP ਬਣਾ ਦਿੱਤਾ, ਕੁਰਸੀ ਮਿਲ ਗਈ, ਤਾਕਤ ਆ ਗਈ, ਕਿਸੇ ਸਭਾ ਦਾ, ਸੁਸਾਇਟੀ ਦਾ ਪ੍ਰਧਾਨ ਬਣ ਗਿਆ, ਤਾਂ ਵੀ ਆਕੜ ਆ ਗਈ। ਹੁਣ ਆਪਣਿਆਂ ਦੀ ਵੀ ਨਹੀਂ ਸੁਣਦਾ, ਆਪਣੀ ਮਨਮਰਜ਼ੀ ਕਰ ਰਿਹਾ। ਆਉਣ ਲੱਗਿਆ ਉਹ ਕਹਿੰਦਾ ਇਹਨੇ ਪਿੱਠ ਪਿੱਛੇ ਲੱਤ ਮਾਰਨੀ ਤੇ ਜਾਣ ਲੱਗਿਆ ਢਿੱਡ 'ਚ ਮਾਰ ਜਾਂਦੀ। ਜਦੋਂ ਗਈ 5 ਸਾਲਾਂ ਬਾਅਦ ਵੋਟਾਂ ਪਈਆਂ, ਕੁਰਸੀ ਖੁੱਸ ਗਈ, ਫਿਰ ਕਈ ਮਹੀਨੇ ਘਰੋਂ ਨਾ ਨਿਕਲਿਆ। ਹੁਣ ਢਿੱਡ 'ਚ ਮੁੱਕਾ ਵੱਜੇ, ਢਿੱਡ 'ਚ ਲੱਤ ਵੱਜੇ, ਫਿਰ ਤੇ ਬੜਾ ਔਖਾ ਹੈ। ਇਹਨੂੰ ਗੁਰਬਾਣੀ ਕਹਿੰਦੀ ਜਦੋਂ ਇਹਦੇ ਕੋਲ ਆਉਂਦੀ ਹੈ ਨਾ, ਇਹ ਮਾਇਆ ਦੇ ਹੱਥਾਂ 'ਚ ਨੱਚਦਾ ਹੈ। ਇਹਨੂੰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਤੇ ਰੋਜ਼ ਕਹਿੰਦੇ ਨੇ, ਇਹ ਦੋ ਖੰਡਾਵੇ ਬਣਾਏ ਨੇ, ਇਹਨਾਂ ਦੇ ਹੱਥਾਂ 'ਚ ਵੀ ਜਗਤ ਖੇਡ ਰਿਹਾ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਉੱਥੇ ਭਗਤ ਜੀ ਕਹਿੰਦੇ ਨੇ ਮਾਇਆ ਦੇ ਹੱਥਾਂ 'ਚ ਵੀ ਖੇਡਦਾ ਏ, ਇਹ ਤੇ ਨੱਚ ਰਿਹਾ ਹੈ।
ਪਹਿਲੋਂ ਤੇ ਮਦਾਰੀ ਵਾਲਾ ਜਦੋਂ ਤਮਾਸ਼ਾ ਵਿਖਾਉਂਦਾ ਸੀ, ਉਹਨੇ ਰਿੱਛ ਸਿਖਾਇਆ ਹੁੰਦਾ ਸੀ, ਉਹਦੇ ਇਸ਼ਾਰਿਆਂ ਤੇ ਨੱਚਦਾ ਹੈ। ਪਰ ਹੁਣ ਤੇ ਰਿਮੋਟ ਦੇ ਨਾਲ ਨਚਾਏ ਜਾਂਦੇ ਨੇ। ਵੱਖਰੇ ਵੱਖਰੇ ਤਰੀਕੇ ਜਿਹੜੇ ਨੇ ਉਹ ਅਪਣਾ ਕੇ ਜਨਤ ਨੂੰ ਪ੍ਰਭਾਵਿਤ ਕੀਤਾ ਜਾਂਦਾ ਮਦਾਰੀ ਵਾਲਿਆਂ ਵੱਲੋਂ। ਤੇ ਭਗਤ ਸਾਹਿਬ ਕਹਿਣ ਲੱਗੇ, ਨੱਚ ਰਿਹਾ ਮਿੱਟੀ ਦਾ ਪੁਤਲਾ, ਕਿਉਂਕਿ ਮਿੱਟੀ ਨਾਲ ਬਣਿਆ ਨਾ ਸਰੀਰ ਜੀ। ਕਬੀਰਾ ਧੂਰ ਸਕੇਲ ਕੈ ਪੁਰੀਆ ਬੰਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਹੁਣ ਆਖਿਆ ਨੱਚ ਰਿਹਾ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਦੌੜਿਆ ਫਿਰਦਾ, ਭੱਜਦਾ ਫਿਰਦਾ। ਕਿਵੇਂ ਦੌੜਦਾ ਜੀ? ਗੁਰਬਾਣੀ ਕਹਿਣ ਲੱਗੀ, ਇਹਨੂੰ ਹਲਕ ਹੋ ਗਿਆ ਮਾਇਆ ਦਾ, ਹਲਕਾ ਕੁੱਤਾ ਹੈ। ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨ ਜਾਣਈ ਭਾਖਿਆ ਭਖ ਸਭ ਖਾਏ। ਕੁਝ ਨਹੀਂ ਜਾਣਦਾ ਇਹ, ਲਾਲਚ ਵਸ ਹੋ ਕੇ ਭਰਾ ਨੇ ਭਰਾ ਦਾ ਕਤਲੇਆਮ ਕਰਤਾ। ਇਹਨੂੰ ਕਹਿੰਦੇ ਨੇ ਸਮੁੱਲਚਾ ਖਾ ਗਈ ਮਾਇਆ। ਆਪਣੀ ਸ਼ੋਹਰਤ ਪਿੱਛੇ ਔਰੰਗਜ਼ੇਬ ਆਪਣਾ ਸਾਰਾ ਟੱਬਰ ਹੀ ਸਮਾਪਤ ਕਰ ਦਿੰਦਾ। ਪਿਓ ਨੂੰ ਮਾਰਿਆ, ਮਾਂ ਨੂੰ ਮਾਰਿਆ, ਭੈਣ ਨੂੰ ਮਾਰਿਆ, ਧੀ ਨੂੰ ਮਾਰਿਆ, ਪੁੱਤਰ ਨੂੰ, ਕਿਸੇ ਨੂੰ ਨਹੀਂ ਬਖਸ਼ਿਆ। ਇਹ ਸਤਿਗੁਰ ਆਖਿਆ ਕਿਉਂ? ਕਿਉਂਕਿ ਮਾਇਆ ਦੇ ਢਹੇ ਚੜ੍ਹ ਗਿਆ। ਸਿਰਫ ਇੱਕੋ ਹੀ ਲਾਲਸਾ ਵੀ ਮੈਂ ਸਾਰੇ ਪਾਸੇ ਦਿਸਾਂ, ਮੇਰੀ ਗੱਲ ਮੰਨੀ ਜਾਏ। ਤੇ ਅੱਜ ਦੇ ਜ਼ਮਾਨੇ 'ਚ ਇਹ ਗੱਲ ਪਰਿਵਾਰ ਤੋਂ ਸ਼ੁਰੂ ਹੋਈ, ਸਭਾ ਸੁਸਾਇਟੀਆਂ ਤੋਂ ਸ਼ੁਰੂ ਹੋਈ। ਹਰ ਇੱਕ ਵਿਅਕਤੀ ਚਾਹੁੰਦਾ ਵੀ ਜੋ ਮੈਂ ਕਹਾਂ ਉਹ ਹੋਣਾ ਚਾਹੀਦਾ। ਤੇ ਭਗਤ ਸਾਹਿਬ ਕਹਿਣ ਲੱਗੇ, ਜਦੋਂ ਕੁਝ ਆ ਜਾਂਦਾ ਕਹਿੰਦਾ ਮੈਂ ਕੀਤਾ, ਜਦੋਂ ਚਲਾ ਜਾਂਦਾ ਕਹਿੰਦਾ ਰੱਬ ਦਾ ਭਾਣਾ ਹੈ। ਤੇ ਇਹ ਵਾਪਰਦਾ ਕਿਉਂ ਹੈ? ਹਰ ਬਿਸਰਤ ਸਦਾ ਖੁਆਰੀ, ਰੱਬ ਤੇ ਸਾਨੂੰ ਚੇਤੇ ਹੀ ਨਹੀਂ, ਪਰਮੇਸ਼ਰ ਦੀ ਆਰਾਧਨਾ ਤੇ ਆਪਾਂ ਕਰਨੀ ਨਹੀਂ, ਨਿਤਨੇਮ, ਗੁਰੂ ਪ੍ਰਤੀ ਪ੍ਰੇਮ, ਇਹ ਸਾਡੀ ਜ਼ਿੰਦਗੀ 'ਚ ਅੰਗ ਨਹੀਂ ਬਣੇ। ਕਰ ਰਹੇ ਹਾਂ ਅਸੀਂ ਥੋੜ੍ਹਾ ਬਹੁਤਾ, ਸਾਰੀ ਬੱਧਾ ਚੱਟੀ ਉਂਝ ਨਹੀਂ ਹੋ ਰਿਹਾ ਸਾਡੇ ਤੋਂ, ਖੁਸ਼ੀ ਨਾਲ ਨਹੀਂ, ਬੜੇ ਔਖੇ ਉੱਠੇ, ਇੱਕ ਚਾਅ ਨਹੀਂ, ਉਹ ਖਿੱਚ ਅਜੇ ਪੈਦਾ ਨਹੀਂ ਹੋਈ, ਉਹ ਦਾਤ ਸਾਨੂੰ ਰੱਬ ਨੇ ਅਜੇ ਨਹੀਂ ਦਿੱਤੀ ਜਿਹਦੇ 'ਚ ਸਤਿਗੁਰੂ ਕਹਿੰਦੇ ਨੇ ਇਹ ਤੇ ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਗਨ ਦੇ ਨਾਲ ਹਨ ਇੱਕ ਨਾ ਸੁੱਤਿਆਂ ਦੇ ਉਠਾਲ। ਉਠਾ ਦਿੰਦਾ ਉਹ ਸੁੱਤਿਆਂ ਨੂੰ ਉਠਾ ਉਠਾ ਕੇ ਦਾਤਾਂ ਦਿੰਦਾ ਹੈ।
ਤੇ ਸਤਿਗੁਰ ਆਖਿਆ ਵੀ ਇਹ ਕਾਰਨ ਹੈ ਹਰ ਬਿਸਰਤ ਸਦਾ ਖੁਆਰੀ, ਤਾਂ ਬੇਇੱਜ਼ਤ ਹੋ ਰਿਹਾ, ਤਾਂ ਬੇਪਤੀ ਹੋ ਰਹੀ। ਪਰ ਇਹਨੂੰ ਸਮਝ ਉਦੋਂ ਆਉਂਦੀ ਜਦੋਂ ਕਿਤੇ ਠੋਕਰ ਲੱਗੇ। ਜਿੰਨਾ ਚਿਰ ਨਹੀਂ ਆਈ ਓਨਾ ਚਿਰ ਕਰ ਰਿਹਾ, ਬਹੁਤ ਕੁਝ ਕਰ ਰਿਹਾ ਵੀ ਮੈਂ ਕਰ ਰਿਹਾ, ਮੇਰੇ ਤੋਂ ਬਿਨਾਂ ਨਹੀਂ ਹੋਣਾ। ਸਾਹਿਬ ਆਖਿਆ ਹਲ ਪੈ ਗਿਆ ਮਾਇਆ ਦਾ ਤੇ ਸਾਰੇ ਪਾਸੇ ਦੌੜਦਾ, ਜਿਉਂ ਕੂਕਰ ਜਿਉਂ ਹਲਕਾ ਕੁੱਤਾ, ਜਿਉਂ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ। ਦਸੇ ਦਿਸ਼ਾਵਾਂ ਵਿੱਚ ਲੋਭੀ ਜੰਤ ਨਾ ਜਾਣਈ, ਭਖ ਅਭਖ ਸਭ ਖਾਈ। ਪੁੱਤਰ ਕਤਲੇਆਮ ਕਰਾ ਦਿੰਦਾ ਮਾਪਿਆਂ ਦਾ। ਇਹ ਮੇਰੀ ਗੱਲ ਨਹੀਂ ਸੁਣਦੇ। ਆਪ ਜੇਲ੍ਹ 'ਚ ਬੈਠਾ ਲੁਧਿਆਣੇ ਦਾ ਵਾਸੀ, ਅਖਬਾਰਾਂ 'ਚ ਬੜਾ ਆਇਆ ਸੀ। ਪਟਿਆਲੇ ਜ਼ਿਲ੍ਹੇ 'ਚ ਮੇਰੇ ਪਿੰਡ ਦੇ ਨੇੜੇ ਪਿੰਡ ਪੈਂਦਾ ਹੈ। ਜ਼ਮੀਨ ਦੇ ਬਦਲੇ 'ਚ ਆਪਣੀ ਮਾਂ ਦੇ ਹਜ਼ਾਰਾਂ ਟੁਕੜੇ ਕੀਤੇ ਉਸ ਬੱਚੇ ਨੇ, ਫੜਿਆ ਗਿਆ ਤੇ ਘਰ ਵਿੱਚ ਹੀ ਥੋੜ੍ਹੇ ਥੋੜ੍ਹੇ ਟੁਕੜੇ ਜਲਾਉਣ ਦੀ ਕੋਸ਼ਿਸ਼ ਕੀਤੀ ਵੀ ਸਬੂਤ ਨਾ ਰਹੇ। ਇੱਕ ਉਹੋ ਜਿਹਾ ਸਾਥੀ ਵੀ ਮਿਲ ਗਿਆ। ਇਹ ਹੈ ਮਾਇਆ ਦੇ ਹੱਥੋਂ ਬੇਪਤੀ। ਮਾਇਆ ਦਾ ਪ੍ਰਭਾਵ ਵੀ ਇੰਨਾ, ਮਾਇਆ ਨੂੰ ਵੇਂਹਦਿਆਂ ਸਾਰ ਇਹ ਅੰਦਰ ਜਿਹੜਾ ਤਬਦੀਲ ਹੋ ਜਾਂਦਾ। ਕਬੀਰ ਮਾਇਆ ਡੋਲਣੀ ਪਵਨ ਚੁਕੋਲਣ ਹਾਰ, ਸੰਤੋ ਮਾਖਣ ਖਾਇਆ ਛਾਛ ਪੀਆ ਸੰਸਾਰ, ਛਾਛ ਪੀਐ ਸੰਸਾਰ। ਉਹਨਾਂ ਆਖਿਆ ਵੀ ਇਹ ਤੇ ਇਹਦਾ ਸੁਭਾਅ ਇਹੋ ਜਿਹਾ ਹੈ। ਸਰਪਣੀ ਤੇ ਉੱਪਰ ਨਹੀਂ ਬੜੀਆ, ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛੜੀਆ। ਕਿਹਨੂੰ ਸੱਚਾ ਆਖੋਗੇ, ਕਿਹਨੂੰ ਸੁੱਚਾ ਆਖੋਗੇ? ਮੈਲਾ ਬ੍ਰਹਮਾ ਮੈਲਾ ਇੰਦ, ਰੱਬ ਮੈਲਾ ਮੈਲਾ ਹੈ ਚੰਦ, ਮੈਲਾ ਮਲਤਾ ਹੈ ਸੰਸਾਰ, ਸਾਰਾ ਸੰਸਾਰ। ਇੱਕ ਹਰ ਨਿਰਮਲ ਜਾ ਕਾ ਨਾਮ ਆਧਾਰ। ਉਹਦੇ ਨਾਮ ਨੂੰ ਆਸਰਾ ਬਣਾ ਆਪਣੀ ਜ਼ਿੰਦਗੀ ਦਾ। ਜੇ ਮਾਇਆ ਹੱਥੋਂ ਬਚਣਾ ਹੈ, ਮਾਇਆ ਹੱਥੋਂ ਬੇਇੱਜ਼ਤ ਨਹੀਂ ਹੋਣਾ, ਤਾਂ ਪਰਮੇਸ਼ਰ ਨੂੰ ਸਾਥੀ ਬਣਾਉਣਾ ਪਏਗਾ। ਪਰਮੇਸ਼ਰ ਤੇਰੀ ਗਈ ਹੋਈ ਇੱਜ਼ਤ ਨੂੰ ਬਰਕਰਾਰ ਕਰ ਸਕਦਾ ਹੈ, ਪਰਮੇਸ਼ਰ ਤੇਰੇ ਵਿਗੜੇ ਹੋਏ ਕੰਮ ਨੂੰ ਰਾਸ ਕਰ ਸਕਦਾ ਹੈ, ਪਰਮੇਸ਼ਰ ਤੇਰੇ ਇਸ ਸੰਸਾਰ ਤੋਂ ਲੈ ਕੇ ਨਿਰੰਕਾਰ ਦੇ ਘਰ ਤੱਕ ਦੇ ਸਫ਼ਰ ਵਿੱਚ ਸਾਥੀ ਬਣ ਸਕਦਾ ਹੈ। ਸਫ਼ਰ ਸਾਡਾ ਉਹ ਹੈ ਜੀ, ਇੱਥੇ ਤੇ ਕੁਝ ਵੀ ਨਹੀਂ। ਗੁਰਬਾਣੀ ਕਹਿੰਦੀ ਕੁਝ ਨਾ ਕਰ ਇੱਥੇ, ਇੱਥੇ ਤੇ ਤੂੰ ਭੋਜਨ ਚਾਹੀਦਾ ਤੈਨੂੰ ਦੇ ਰਿਹਾ ਹੈ, ਜਿੰਨਾ ਮਰਜ਼ੀ ਧਨ ਕਮਾ ਲੈ, ਸਮੁੱਚੇ ਜਗਤ ਦਾ ਰਾਜਾ ਬਣ ਜਾ, ਸਾਰੇ ਦੇਸ਼ ਦਾ ਮਾਲਕ ਬਣਾ ਕੇ ਦੁਨੀਆ ਦੀ ਤਮਾਮ ਦੌਲਤ ਤੇਰੇ ਹੱਥਾਂ ਵਿੱਚ ਰੱਖ ਦਿੱਤੀ ਜਾਏ। ਤੇ ਸਤਿਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਿਆ ਜੀ ਹੁਣੇ ਰੱਜ ਗਿਆ? ਸਤਿਗੁਰੂ ਕਹਿਣ ਲੱਗੇ ਨਹੀਂ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਤੁਸੀਂ ਤੇ ਸੰਸਾਰ ਦੀ ਕਹਿੰਦੇ ਹੋ, ਮੈਂ ਤੇ ਤਿੰਨਾਂ ਭਵਨਾਂ ਦੀ ਕਹਿਣਾ। ਇਸ ਮਾਤ ਲੋਕ ਦੀ ਸ਼ੋਹਰਤ, ਪਾਤਾਲ ਲੋਕ ਦੀ ਸ਼ੋਹਰਤ, ਆਕਾਸ਼ ਲੋਕ ਦੀ ਸ਼ੋਹਰਤ, ਇਹ ਸਾਰਾ ਇਹਨੂੰ ਦੇ ਦਿਓ ਤਾਂ ਵੀ ਇਹ ਭੁੱਖੇ ਦਾ ਭੁੱਖਾ ਹੈ।
ਇਹਨੇ ਨਹੀਂ ਤ੍ਰਿਪਤ ਹੋਣਾ, ਇਹਨੇ ਨਹੀਂ ਰੱਜਣਾ। ਤੇ ਸਤਿਗੁਰੂ ਰਾਮਦਾਸ ਸਾਹਿਬ ਜੀ ਨੂੰ ਪੁੱਛਿਆ ਗਿਆ, ਫਿਰ ਇਸ ਧਰਤੀ ਤੇ ਰੱਜਿਆ ਹੈ ਕੌਣ? ਗੁਰੂ ਸਾਹਿਬ ਕਹਿਣ ਲੱਗੇ, ਜਿਹਦੇ ਕੋਲ ਸੰਤੋਖ ਦੀ ਦੌਲਤ ਹੋਵੇ। ਤੇ ਸੰਤੋਖੀ ਵਿਅਕਤੀ ਦਾ ਚਿਹਰਾ ਖਿੜਿਆ ਰਹਿੰਦਾ, ਖਿਝਿਆ ਨਹੀਂ ਰਹਿੰਦਾ। ਅੱਜ ਅਸੀਂ ਸਾਰੇ ਖਿਝੇ ਖਿਝੇ ਹਾਂ, ਸਾਡੇ ਚਿਹਰਿਆਂ ਤੇ ਵਿਗਾਸ ਨਹੀਂ। ਕਿਉਂ ਨਹੀਂ ਵਿਗਾਸ ਜੀ? ਕਿਉਂਕਿ ਅਸੀਂ ਸਤਿਗੁਰਾਂ ਦਾ ਸ਼ਬਦ ਨਹੀਂ ਪੜ੍ਹਿਆ, ਅਸੀਂ ਉਹ ਸਿੱਖ ਨਹੀਂ ਬਣੇ ਜਿਸ ਸਿੱਖ ਨੂੰ ਬਾਬਾ ਕਹਿੰਦਾ, ਗੁਰ ਸਤਿਗੁਰ ਕਾ ਜੋ ਸਿੱਖ ਆਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੈ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰ ਨਾਵੈ। ਇਹ ਉਦਮ ਕਰੇ। ਸਤਿਗੁਰਾਂ ਆਖਿਆ, ਇਹ ਉਦਮ ਕੀਤਿਆਂ ਫਲ ਮਿਲਦਾ ਹੈ। ਉਪਦੇਸ਼ ਗੁਰੂ ਹਰ ਹਰ ਜਪ ਜਪੈ, ਸਭ ਕਿਲਵਿਖ ਦੋਖ ਪਾਪ ਲਹਿ ਜਾਵੈ। ਸਾਰੇ ਕਲਯੁਗ ਦੇ ਪਾਪ ਕੱਟੇ ਜਾਂਦੇ ਨੇ। ਜ਼ਿੰਦਗੀ ਦੇ ਤਮਾਮ ਸੁੱਖ, ਆਤਮਿਕ ਸੁੱਖਾਂ ਦੇ ਸਮੇਤ ਜ਼ਿੰਦਗੀ ਦੇ ਸੁੱਖ ਫਿਰ ਝੋਲੀ 'ਚ ਪੈਂਦੇ ਨੇ। ਸਾਹਿਬ ਆਖਿਆ ਤੇ ਢਹਿ ਚੜ੍ਹਿਆ ਹੋਇਆ ਮਾਇਆ ਤੇ। ਹਰ ਵਿਸਰਤ ਸਦਾ ਖੁਆਰੀ। ਹਾਂ, ਤਰੀਕਾ ਦੱਸ ਦਿੱਤਾ, ਤਾ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਹੇ ਪ੍ਰਭੂ, ਹੇ ਪਰਮੇਸ਼ਰ, ਜਿਸ ਮਨੁੱਖ ਨੂੰ ਤੇਰਾ ਆਸਰਾ ਹੋਵੇ, ਉਹ ਮਾਇਆ ਦੇ ਕਿਸੇ ਵਿਕਾਰ ਵੱਲੋਂ ਧੋਖਾ ਨਹੀਂ ਖਾਂਦਾ, ਉਹ ਪਰਵਾਹ ਨਹੀਂ ਕਰਦਾ ਜੀ। ਮੈਂ ਪਹਿਲੋਂ ਵੀ ਸੁਣਾਈ ਗਾਥਾ, ਛੋਟੀ ਜਿਹੀ ਗਾਥਾ, ਇੱਕ ਫਕੀਰ ਦਾ ਬੱਚਾ ਚੋਣਾਂ ਵਿੱਚ ਜਿੱਤਦਾ, ਮੁਸਲਮਾਨ ਫਕੀਰ ਸੀ, ਬਾਹਰ ਝੌਂਪੜੀ ਪਾ ਕੇ ਰਹਿੰਦਾ ਹੈ, ਆਪਣਾ ਟਿਕਾਣਾ ਬਣਾਇਆ, ਬੰਦਗੀ ਦਾ ਸਥਾਨ ਬਣਾਇਆ। ਕੁਝ ਚੇਲੇ ਵੀ ਨਾਲ ਰੱਖੇ ਨੇ। ਜਿੱਤਣ ਤੋਂ ਬਾਅਦ ਲੋਕਾਂ ਆਖਿਆ, ਪਹਿਲੋਂ ਤੇ ਤੂੰ ਨਹੀਂ ਗਿਆ ਪਿਓ ਕੋਲ, ਪਰ ਜਾ, ਤੂੰ ਆਪਣੇ ਰਾਜਨੀਤਿਕ ਪੱਖ ਦੇ ਕੰਮ ਸ਼ੁਰੂ ਕਰਨੇ ਨੇ, ਆਪਣੇ ਪਿਤਾ ਤੋਂ ਅਸ਼ੀਰਵਾਦ ਲੈ ਕੇ ਆ। ਉਹ ਫਕੀਰ ਨੇ ਉਹਨਾਂ ਨੇ ਆਸ਼ੀਰਵਾਦ ਦੇ ਦਿੱਤਾ। ਅੱਜ ਅਸੀਂ ਉਂਝ ਵੀ ਆਉਂਦੇ ਹਾਂ, ਪਹਿਲੋਂ ਨਹੀਂ ਆਏ। ਬੱਚੇ ਪੇਪਰਾਂ ਵੇਲੇ ਮੱਥਾ ਟੇਕਣ ਆਉਣਗੇ, ਚੋਣਾਂ ਵਾਲੇ ਚੋਣਾਂ ਸਮੇਂ ਗੁਰੂ ਘਰਾਂ 'ਚ ਜਾਣਗੇ, ਵੱਡੇ ਵੱਡੇ ਸੰਤਾਂ ਨਾਲ ਰਾਬਤਾ ਕਾਇਮ ਕਰਨਗੇ, ਡੇਰੇਦਾਰਾਂ ਨਾਲ ਰਾਬਤਾ ਕਾਇਮ ਕਰਨਗੇ ਵੀ ਜੇ ਇਹਨਾਂ ਕਹਿ ਦਿੱਤਾ ਤੇ ਸਾਡੀ ਜਿੱਤ ਪੱਕੀ ਹੈ। ਪਹਿਲੋਂ ਭਾਵੇਂ ਉਹਨਾਂ ਦੀ ਵਿਰੋਧਤਾ ਕਰਦੇ ਰਹਿਣ, ਚੋਣਾਂ ਦੇ ਸਮੇਂ ਅੰਦਰੋਂ ਅੰਦਰ ਜਾ ਕੇ ਮੀਟਿੰਗਾਂ ਕਰਕੇ ਗੋਡੇ ਟੇਕ ਦੇਣਗੇ, ਸਾਡਾ ਸਾਥ ਆਪਣੀ ਸੰਗਤ ਤੋਂ ਦਵਾ ਦਿਓ ਸਾਨੂੰ। ਲੋਕਾਂ ਆਖਿਆ ਵੀ ਜੇ ਤੇਰੇ ਪਿਤਾ ਨੇ ਆਸ਼ੀਰਵਾਦ ਦੇ ਦਿੱਤਾ, ਤੇਰਾ ਕੰਮ ਬੜਾ ਚੱਲੇਗਾ, ਕਈ ਸਾਲ ਨਹੀਂ ਤੂੰ ਹਾਰਦਾ, ਫਿਰ ਕਈ ਚੋਣਾਂ ਜਿੱਤ ਸਕਦਾ ਹੈ, ਤੇਰਾ ਮਰਤਬਾ ਉੱਚਾ ਹੋ ਜਾਏਗਾ।
ਇਹ ਆਪਣੇ ਹਜੂਮ ਨੂੰ ਨਾਲ ਲੈ ਕੇ ਬੜੇ ਲਾਮ ਲਸ਼ਕਰ ਦੇ ਨਾਲ ਜਿੰਦਾਬਾਦ ਦੇ ਨਾਅਰੇ ਲਾਉਂਦਿਆਂ ਆਪਣੇ ਪਿਤਾ ਦੀ ਝੌਂਪੜੀ ਵੱਲ ਵਧਿਆ। ਇਹ ਫਕੀਰ ਬੰਦਗੀ ਕਰ ਰਿਹਾ ਸੀ। ਬੰਦਗੀ ਕਰਦਿਆਂ ਆਵਾਜ਼ ਦੇ ਨਾਲ ਇਹਦੀ ਬਿਰਤੀ ਖੁੱਲ੍ਹੀ, ਬੜਾ ਜੁੜਿਆ ਸੀ। ਆਪਣੇ ਚੇਲਿਆਂ ਨੂੰ ਪੁੱਛਦਾ, ਰੌਲਾ? ਕਹਿਣ ਲੱਗੇ, ਫਕੀਰ ਸਾਈਂ, ਤੁਹਾਡੇ ਪੁੱਤਰ ਨੇ ਚੋਣਾਂ 'ਚ ਜਿੱਤ ਪ੍ਰਾਪਤ ਕੀਤੀ, ਤੁਹਾਡਾ ਅਸ਼ੀਰਵਾਦ ਲੈਣ ਵਾਸਤੇ ਆ ਰਿਹਾ ਹੈ। ਉਹਦੇ ਨਾਲ ਦੇ ਸਾਥੀ ਉਹਦੀ ਜਿੰਦਾਬਾਦ ਕਰ ਰਹੇ ਨੇ, ਉਹਦੇ ਗੁਣ ਗਾਇਨ ਕਰ ਰਹੇ ਨੇ। ਇਹ ਖੜ੍ਹਾ ਹੋ ਗਿਆ ਜੀ। ਖੜ੍ਹਾ ਹੋ ਕੇ ਇਹਨੇ ਉੱਚੀਆਂ ਬਾਹਾਂ ਕੀਤੀਆਂ ਤੇ ਉੱਚੀਆਂ ਬਾਹਾਂ ਕਰਕੇ ਕਹਿੰਦਾ ਹੈ, ਯਾ ਖੁਦਾ, ਮੇਰੇ ਕੋਲ ਆਉਣ ਤੋਂ ਪਹਿਲੋਂ ਮੇਰਾ ਬੱਚਾ ਮਰ ਕਿਉਂ ਨਾ ਗਿਆ, ਜਿਹਦੇ ਕਰਕੇ ਤੇਰਾ ਤੇ ਮੇਰਾ ਸੰਬੰਧ ਟੁੱਟਦਾ ਹੈ, ਮੈਨੂੰ ਇਹੋ ਜਿਹਾ ਪੁੱਤਰ ਨਹੀਂ ਚਾਹੀਦਾ। ਇਹਨੂੰ ਕਹਿੰਦੇ ਨੇ ਰੱਬ ਦਾ ਪ੍ਰੇਮੀ। ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਉਹ ਨਹੀਂ ਮਾਇਆ ਤੋਂ ਠੱਗੇ ਜਾਂਦੇ। ਉਹਨੇ ਆਖਿਆ, ਮੇਰੀ ਬਿਰਤੀ ਤੇਰੇ ਤੇ ਮੇਰੇ ਦੇ ਵਿੱਚ ਹੁੰਦੀ ਗੱਲਬਾਤ ਹਟਾ ਦੇਣੀ, ਇਹ ਮੇਰਾ ਪੁੱਤਰ ਹੈ ਵੀ ਇਹਨੇ ਤੇਰੇ ਤੇ ਮੇਰੇ 'ਚ ਦਰਾੜ ਪਾਈ ਹੈ। ਅਸੀਂ ਆਂਹਦੇ ਨਹੀਂ, ਰੱਬ ਨਹੀਂ ਚਾਹੀਦਾ, ਸਾਡੇ ਕੋਲ ਦੌਲਤ ਆ ਜਾਏ, ਸਾਡੇ ਕੋਲ ਸ਼ੋਹਰਤ ਆ ਜਾਏ। ਉਹਨੇ ਆਖਿਆ, ਨਹੀਂ ਐ ਖੁਦਾ, ਮੈਨੂੰ ਤੂੰ ਚਾਹੀਦਾ, ਨਹੀਂ ਚਾਹੀਦੀ ਦੌਲਤ। ਇਹੀ ਗੱਲ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇੱਕ ਫਕੀਰ ਮੁਸਲਮਾਨ ਕਹਿੰਦਾ ਸੀ ਕਿ ਸਤਿਗੁਰੂ, ਜਾਨੀ ਇਹਦਾ ਨਾਂ ਸੀ, ਜਾਨੀ ਕੋ ਜਾਨੀ ਮਿਲਾ ਦੋ ਬਸ। ਸਤਿਗੁਰੂ ਆਖਿਆ, ਮੋਹਰਾਂ ਲੈ ਲੈ, ਧਨ ਲੈ ਲੈ। ਇਹਨੇ ਆਖਿਆ, ਕੁਝ ਨਹੀਂ ਚਾਹੀਦਾ। ਸਾਹਿਬ ਆਖਿਆ, ਨਹੀਂ, ਦਰਸ਼ਨ ਹੀ ਨਹੀਂ। ਇਹਦੇ ਆਲੇ ਦੁਆਲੇ ਕੰਧ ਉਸਾਰ ਦਿੱਤੀ ਗਈ। ਇਹਨੇ ਖਾਣਾ ਪੀਣਾ ਛੱਡ ਦਿੱਤਾ, ਸੌਣਾ ਛੱਡ ਦਿੱਤਾ ਵੀ ਜਿੰਨਾ ਚਿਰ ਤੁਸੀਂ ਦਰਸ਼ਨ ਨਹੀਂ ਦਿੰਦੇ, ਰੱਬ ਦਾ ਮਿਲਾਪ ਨਹੀਂ ਬਖਸ਼ਦੇ, ਨਹੀਂ ਖਾਣਾ, ਮਰ ਜਾਵਾਂਗਾ, ਪਰ ਖਾਂਦਾ ਨਹੀਂ। ਸਿੱਖ ਰੋਜ਼ ਪੁੱਛਦੇ ਨੇ, ਸਤਿਗੁਰੂ ਡਿਊਟੀ ਲਾਉਂਦੇ ਨੇ। ਉਹਨੇ ਆਖਿਆ, ਨਹੀਂ, ਬਸ ਇੱਕੋ ਹੀ ਗੱਲ ਹੈ ਵੀ ਦਰਸ਼ਨ ਚਾਹੀਦੇ ਨੇ, ਰੱਬ ਚਾਹੀਦਾ ਹੈ, ਖੁਦਾ ਚਾਹੀਦਾ ਹੈ, ਅੱਲਾਹ ਤਾਲਾ ਚਾਹੀਦਾ ਹੈ। ਮੈਨੂੰ ਤੁਹਾਡੀਆਂ ਦੌਲਤਾਂ ਦੀ ਲੋੜ ਨਹੀਂ, ਮੇਰੇ ਕੋਲ ਰੱਬ ਦੇ ਨਾਮ ਦੀ ਦੌਲਤ ਹੈ। ਸਤਿਗੁਰੂ ਰਾਮਦਾਸ ਕਹਿੰਦੇ ਨੇ, ਸੰਤੋਖ ਦੀ ਦੌਲਤ ਵਾਲਾ ਅਮੀਰ ਹੁੰਦਾ ਹੈ। ਤੇ ਇਹਨੇ ਆਖਿਆ, ਮੈਨੂੰ ਨਾਮ ਚਾਹੀਦਾ, ਮਿਲਾਪ ਚਾਹੀਦਾ। ਇੱਕੋ ਹੀ ਸ਼ਬਦ ਗਾਉਂਦਾ ਜੀ, ਕੋਈ ਬਾਣੀ ਨਹੀਂ, ਕੋਈ ਰਾਮ ਰਾਮ ਨਹੀਂ, ਕੋਈ ਅੱਲਾ ਅੱਲਾ ਨਹੀਂ ਕਰਦਾ। ਕਹਿੰਦਾ, ਜਾਨੀ ਕੋ ਜਾਨੀ ਮਿਲਾ ਦੋ। ਸਤਿਗੁਰੂ ਕਹਿਣ ਲੱਗੇ, ਜਾਓ ਇਹਨੂੰ ਆਖੋ ਜੇ ਰੱਬ ਚਾਹੀਦਾ, ਖੁਦਾ ਚਾਹੀਦਾ, ਦਰਿਆ ਵਿੱਚ ਛਾਲ ਮਾਰ ਦੇ, ਸਾਡਾ ਹੁਕਮ ਹੈ। ਹੁਣ ਮੇਰੇ ਵਰਗੇ ਨੂੰ ਕੋਈ ਆਖੇ ਵੀ ਜਾ, ਜੇ ਤੂੰ ਇੱਥੇ ਸੇਵਾ ਕਰਨੀ, ਪਹਿਲੋਂ ਦਰਿਆ 'ਚ ਛਾਲ ਮਾਰ, ਆਪਾਂ ਤੇ ਆਖਾਂ ਘਰ ਚਲੇ ਜਾਂਗੇ, ਕੰਮ ਤੇ ਨਹੀਂ ਹੁੰਦਾ।
ਇਹ ਦੌੜਿਆ ਜੀ, ਪਹਿਲੋਂ ਨੱਚਿਆ, ਉਹਦਾ ਕੋਲ ਢਾਇਆ ਗਿਆ, ਰਸਤੇ 'ਚ ਨੱਚਦਾ, ਭੰਗੜਾ ਪਾਉਂਦਾ ਹੈ। ਨੱਚਦਾ ਹੋਇਆ ਦਰਿਆ ਵੱਲ ਦੌੜਿਆ। ਸਾਹਿਬਾਂ ਪ੍ਰਬੰਧ ਕੀਤਾ ਸੀ, ਛਾਲ ਮਾਰੀ, ਸਿੱਖ ਕੱਢ ਕੇ ਸਤਿਗੁਰਾਂ ਕੋਲ ਲੈ ਆਏ। ਗੁਰੂ ਸਾਹਿਬਾਂ ਨੇ ਸਿਰ ਤੇ ਹੱਥ ਰੱਖਿਆ, ਬ੍ਰਹਮ ਗਿਆਨ ਦੀ ਦਾਤ ਇਹਦੀ ਝੋਲੀ ਵਿੱਚ ਪਾਈ, ਰੱਬ ਦਾ ਮਿਲਾਪ ਬਖਸ਼ਿਸ਼ ਕਰ ਦਿੱਤਾ। ਤੇ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਉਹ ਮਾਇਆ ਹੱਥੋਂ ਠੱਗਿਆ ਨਹੀਂ ਜਾਂਦਾ, ਉਹ ਮਾਇਆ ਦੇ ਹੱਥੋਂ ਲੁੱਟਿਆ ਨਹੀਂ ਜਾਂਦਾ। ਤਾ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਅੱਗੇ ਸਾਹਿਬਾਂ ਬਚਨ ਕੀਤਾ ਕਿ ਅਸੀਂ ਜ਼ਿੰਦਗੀ ਜਿਉ ਰਹੇ ਹਾਂ, ਜੇ ਸਿਮਰਨ ਸਾਡੀ ਜ਼ਿੰਦਗੀ 'ਚ ਨਹੀਂ ਤੇ ਫਿਰ ਜ਼ਿੰਦਗੀ ਕਿਹੋ ਜਿਹੀ? ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਦਾਰੀ। ਰੱਬ ਦੇ ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਜਿੰਨੀ ਵੀ ਜ਼ਿੰਦਗੀ ਗੁਜ਼ਾਰੀ ਜਾ ਰਹੀ ਹੈ, ਸਭ ਆਖਿਆ ਉਹ ਇਸ ਤਰ੍ਹਾਂ ਹੈ ਜਿਵੇਂ ਸੱਪ ਆਪਣੀ ਉਮਰ ਗੁਜ਼ਾਰਦਾ ਜੀ। ਜੋਗੀ ਲੋਕ ਇਹ ਕਹਿੰਦੇ ਨੇ ਵੀ ਚੜ੍ਹਦੇ ਸੂਰਜ ਨੂੰ ਸਲਾਮ ਕਰਦੇ ਆ, ਇਹ ਆਪਣੀ ਮੌਤ ਮੰਗਦਾ। ਸਾਰੀ ਉਮਰ ਇਹਨੂੰ ਕੰਡਿਆਂ ਚੋਂ, ਝਾੜੀਆਂ ਚੋਂ, ਧਰਤੀ ਤੇ ਪੇਟ ਭਾਰ ਤੁਰਨਾ ਪੈਂਦਾ ਤੇ ਬੜਾ ਤੰਗ ਜੀਵਨ ਹੈ ਇਹਦਾ। ਸਾਹਿਬ ਆਖਿਆ ਉਹ ਮਨੁੱਖ ਸੱਪ ਵਰਗੀ ਜ਼ਿੰਦਗੀ ਜਿਉ ਰਿਹਾ ਹੈ, ਕਿਉਂਕਿ ਸਾਰੀ ਉਮਰ ਸੱਪ ਆਪਣੇ ਅੰਦਰ ਜ਼ਹਿਰ ਪੈਦਾ ਕਰਦਾ। ਜਿਹੜਾ ਨਾਮ ਨਹੀਂ ਜਪਦਾ ਉਹਦੇ ਅੰਦਰ ਵੀ ਵਿਕਾਰਾਂ ਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਜ਼ਹਿਰ ਬਣਦਾ ਰਹਿੰਦਾ ਹੈ, ਉਹ ਜ਼ਹਿਰ ਹੀ ਉਗਲਦਾ ਜੀ। ਬਾਬਾ ਫਰੀਦ ਸਾਹਿਬ ਜੀ ਨੇ ਆਖਿਆ ਸੀ ਫਰੀਦਾ, ਲੋੜੈ ਦਾਖ ਬਜੁਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕੰਦਾਇ ਦਾ ਪੈਧਾ ਲੋੜੈ ਪੱਟ। ਸਾਰਾ ਦਿਨ ਮਾੜਾ ਵੇਖਣਾ ਫੋਨ ਚੋਂ, ਟੀਵੀ ਚੋਂ, ਅਖਬਾਰਾਂ ਚੋਂ, ਕਿਤਾਬਾਂ ਚੋਂ, ਰਸਤੇ ਤੇ ਚੱਲਦਿਆਂ ਮਾੜਾ ਵੇਖਣਾ, ਸੁਣਨਾ ਮਾੜਾ, ਨਿੰਦਿਆ ਚੁਗਲੀ ਕਰਨੀ, ਸੁਣਨੀ, ਤੇ ਫਿਰ ਆਖੇ ਵੀ ਮੇਰੀ ਤੇ ਜ਼ੁਬਾਨ ਮਿੱਠੀ ਨਹੀਂ ਹੁੰਦੀ, ਮੇਰੀ ਤੇ ਜ਼ੁਬਾਨ ਬੜੀ ਕੁਰੱਖਤ ਹੈ। ਸਤਿਗੁਰਾਂ ਆਖਿਆ ਮਿੱਠ ਬੋਲੜੇ ਦੇ ਲਾੜੀ ਨਹੀਂ ਲੱਗਾ, ਮਿੱਠ ਬੋਲੜੇ ਦੀ ਗੱਲ ਸੁਣੀ ਨਹੀਂ। ਜੋ ਕੁਝ ਮਿੱਠ ਬੋਲੜੇ ਨੇ ਆਖਿਆ ਸੀ ਵੀ ਉਹ ਤੇ ਬੜਾ ਮਿੱਠ ਬੋਲੜਾ, ਹਰ ਸੱਜਣ ਸੁਆਮੀ ਜੀ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਤੂੰ ਉਹਦਾ ਸਿੱਖ ਹੈ, ਤੇਰੇ ਅੰਦਰ ਤੇ ਬੜਾ ਸਨੇਹ ਚਾਹੀਦਾ ਹੈ। ਸਤਿਗੁਰਾਂ ਆਖਿਆ ਫਿਰ ਉਹ ਜ਼ਹਿਰ ਪੈਦਾ ਕਰ ਲੈਂਦਾ ਆਪਣੇ ਅੰਦਰ ਵਿਕਾਰਾਂ ਦਾ। ਨਵ ਖੰਡਨ ਕੋ ਰਾਜ ਕਮਾਵੇ, ਅੰਤ ਚਲੈ ਗੁਹਾਰੀ। ਐਸਾ ਵਿਅਕਤੀ ਸਿਮਰਨ ਤੋਂ ਵਾਂਝਾ ਸਾਰੀ ਧਰਤੀ ਦਾ ਰਾਜਾ ਵੀ ਬਣਦਾ ਏ, ਤਾਂ ਵੀ ਸਾਹਿਬ ਆਖਿਆ ਆਖਰ ਮਨੁੱਖਾ ਜ਼ਿੰਦਗੀ ਦੀ ਬਾਜ਼ੀ ਹਾਰ ਕੇ ਜਾਂਦਾ ਹੈ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੇ। ਗੁਣਾਂ ਦੇ ਖਜ਼ਾਨੇ ਹਰੀ ਦੇ ਗੁਣ ਉਸ ਮਨੁੱਖ ਨੇ ਹੀ ਗਾਏ ਹਨ ਜਿਨ੍ਹਾਂ ਤੇ ਉਹ ਕਿਰਪਾ ਕਰਦਾ ਹੈ। ਜਿਨ੍ਹਾਂ ਤੇ ਕਿਰਪਾ ਨਹੀਂ ਕਰਦਾ ਉਹ ਗੁਣ ਵੀ ਨਹੀਂ ਗਾ ਸਕਦੇ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਸਾਹਿਬ ਆਖਿਆ ਫਿਰ ਉਹ ਮਨੁੱਖ ਸਦਾ ਸੁਖੀ ਜੀਵਨ ਬਤੀਤ ਕਰਦਾ ਹੈ, ਉਹਦੀ ਜ਼ਿੰਦਗੀ ਮੁਬਾਰਕ ਹੁੰਦੀ ਹੈ। ਹੇ ਨਾਨਕ ਆਖਦਾ ਹੈ, ਮਨੁੱਖ ਤੋਂ ਮੈਂ ਵਾਰਨੇ ਜਾਂਦਾ, ਸਦਕੇ ਜਾਂਦਾ, ਕੁਰਬਾਨ ਜਾਂਦਾ। ਉਹਨਾਂ ਤੋਂ ਗੁਰੂ ਹਮੇਸ਼ਾ ਵਾਰਨੇ ਜਾਂਦਾ ਹੈ, ਉਹਨਾਂ ਤੋਂ ਗੁਰੂ ਹਮੇਸ਼ਾ ਕੁਰਬਾਨ ਜਾਂਦਾ ਹੈ ਜਿਹੜੇ ਉਹਦਾ ਨਾਮ ਜਪਦੇ ਨੇ, ਕਿਉਂਕਿ ਅਸੀਂ ਗੁਰੂ ਤੋਂ ਜਾਣਾ ਹੈ, ਗੁਰੂ ਨੇ ਸਾਡੇ ਤੋਂ ਕੁਰਬਾਨ ਜਾਣਾ। ਸਤਿਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਸੀ, ਆਪਣੀ ਜ਼ਿੰਦਗੀ ਦੀ ਆਰੰਭਤਾ ਸਵੇਰੇ ਉੱਠਦਿਆਂ ਇਸ ਤਰ੍ਹਾਂ ਕਰਿਆ ਕਰ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਉਹਨੇ ਤੈਨੂੰ ਦੇਵਤਾ ਬਣਾ ਦੇਣਾ ਹੈ, ਉਹਨੇ ਤੈਨੂੰ ਸੰਪੂਰਨ ਸਿੱਖ ਬਣਾ ਦੇਣਾ ਹੈ, ਉਹਨੇ ਤੈਨੂੰ ਪੂਰਨ ਗੁਰਮੁਖ ਬਣਾ ਦੇਣਾ ਹੈ, ਜੇ ਤੂੰ ਉਹਦੇ ਲੜ ਲੱਗ ਕੇ ਜ਼ਿੰਦਗੀ ਜਿਏਗਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨੀ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹੈ ਨਾਨਕ ਤਾਂ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵੱਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ, ਕਰਮੀ ਆਪੋ ਆਪਣੀ ਕੇ ਨੇੜੇ। ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ ਕੇਤੀ। ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ। ਕੇਤੀ ਛੁਟੀ। ਵਾਹਿਗੁਰੂ ਜੀ ਕਾ ਖਾਲਸਾ।